ਪਾਠ ਬਾਰ੍ਹਵਾਂ, ਫ਼ਲ ਵਾਲਾ। ਉਦੇਸ਼: ਫਲਾਂ ਦੇ ਨਾਮ, ਫਲਾਂ ਦੇ ਫਾਇਦੇ, ਵੱਖ-ਵੱਖ ਫਲਾਂ ਬਾਰੇ ਜਾਣਕਾਰੀ।
ਕੇਲਾ ਲਓ, ਅੰਬ ਲਓ, ਵਧੀਆ ਰਸੀਲੀ ਮਿੱਠੀ ਲੀਚੀ ਲਓ, ਮਿੱਠੇ ਖੰਡ ਖਰਬੂਜੇ ਲਓ, ਲਾਲ ਲਾਲ ਤਰਬੂਜ਼ ਲਓ।
ਆਪਣੇ ਕਮਰੇ ਦੀ ਖਿੜਕੀ ਤੋਂ ਫਲ ਵਾਲੇ ਨੂੰ ਦੇਖ ਕੇ ਮੀਨੂ ਉੱਚੀ ਆਵਾਜ਼ ਵਿੱਚ ਬੋਲੀ, ਮੰਮੀ ਜੀ, ਫਲ ਵਾਲਾ ਆ ਗਿਆ। ਰੋਕ ਰੋਕ, ਜਲਦੀ ਰੋਕ, ਨਹੀਂ ਤਾਂ ਸਬਜ਼ੀ ਮੰਡੀ ਜਾਣਾ ਪਵੇਗਾ। ਮੰਮੀ ਜੀ ਰਸੋਈ ਦੇ ਅੰਦਰੋਂ ਬਾਹਰ ਆਂਦੇ ਹੋਏ ਬੋਲੇ। ਮੀਨੂ, ਰੁਕ ਜਾਓ ਭਾਈ, ਮੰਮੀ ਜੀ ਆ ਰਹੇ ਹਨ। ਮੰਮੀ, ਹਾਂ ਬਈ ਰਾਮ ਪ੍ਰਸਾਦ, ਅੱਜ ਤੇਰੇ ਕੋਲ ਕਿਹੜੇ-ਕਿਹੜੇ ਫਲ ਹਨ? ਫ਼ਲ ਵਾਲਾ,
ਭਾਂਤ ਭਾਂਤ ਦੇ ਫਲ ਨੇ ਬੀਬੀ ਜੀ। ਆਹ ਦੇਖੋ, ਸਫੈਦਾ ਅੰਬ, ਮਿੱਠੀ ਲੀਚੀ, ਆਲੂ ਬੁਖਾਰੇ, ਖੰਡ ਖਰਬੂਜੇ ਤੇ ਤਰਬੂਜ।
ਮੀਨੂ, ਕੇਲੇ ਅਤੇ ਆੜੂ ਵੀ ਤਾਂ ਪਏ ਨੇ।
ਹਾਂਜੀ ਗੁੱਡੀ, ਤੂੰ ਕਿਹੜਾ ਫਲ ਲੈਣਾ ਹੈ?
ਮੈਂ ਤਾਂ ਅੱਜ ਪੰਜ ਜਾਂ ਸੱਤ ਤਰ੍ਹਾਂ ਦੇ ਫਲ ਖਰੀਦਣੇ ਹਨ।
ਉਹ ਕਿਉਂ?
ਸਾਡੀ ਕੱਲ੍ਹ ਦੀ ਸਹਾਇਕ ਕਿਰਿਆ ਫਲਾਂ ਤੇ ਆਧਾਰਿਤ ਹੈ। ਅੱਛਾ, ਹੁਣ ਗੱਲਾਂ ਹੀ ਮਾਰੀ ਜਾਵੇਂਗੀ ਕਿ ਦੱਸੇਂਗੀ ਵੀ ਕਿ ਕਿਹੜੇ-ਕਿਹੜੇ ਫਲ ਲੈਣੇ ਹਨ? ਅੰਬ, ਆਲੂ ਬੁਖਾਰਾ, ਆੜੂ, ਕੇਲਾ ਤੇ ਲੀਚੀ। ਭਾਈ, ਜਿਹੜੇ ਜਿਹੜੇ ਫਲ ਇਸਨੇ ਕਹੇ ਹਨ, ਸਭ ਅੱਧਾ ਅੱਧਾ ਕਿਲੋ ਤੋਲ ਦੇ।
ਅੱਛਾ ਬੀਬੀ ਜੀ, ਕੇਲੇ ਕਿੰਨੇ ਦਵਾਂ?
ਅੱਧੀ ਦਰਜਨ ਦੇ ਦਿਓ। ਮੀਨੂ, ਇਹ ਕੀ ਕਰ ਰਹੀ ਹੈ? ਬਿਨਾਂ ਧੋਤੇ ਅੰਗੂਰ ਖਾ ਰਹੀ ਹੈ? ਕੋਈ ਵੀ ਫਲ ਅਣਧੋਤਾ ਨਹੀਂ ਖਾਣਾ ਚਾਹੀਦਾ। ਇਹਨਾਂ ਤੇ ਮੱਖੀ ਮੱਛਰ ਬੈਠੇ ਹੁੰਦੇ ਹਨ। ਇਹਨਾਂ ਤੇ ਦਵਾਈਆਂ ਵੀ ਛਿੜਕੀਆਂ ਹੁੰਦੀਆਂ ਹਨ, ਜਿਨ੍ਹਾਂ ਨਾਲ ਅਸੀਂ ਬਿਮਾਰ ਹੋ ਸਕਦੇ ਹਾਂ। ਮੰਮੀ ਜੀ, ਸਾਨੂੰ ਮੈਡਮ ਜੀ ਨੇ ਵੀ ਦੱਸਿਆ ਸੀ ਕਿ ਜੇ ਫਲ ਬਿਨਾਂ ਧੋਤੇ ਸਹੀ ਮਾਤਰਾ ਵਿੱਚ ਅਤੇ ਸਹੀ ਸਮੇਂ ਤੇ ਨਾ ਖਾਧੇ ਜਾਣ ਤਾਂ ਇਹ ਸਾਨੂੰ ਲਾਭ ਪਹੁੰਚਾਉਣ ਦੀ ਥਾਂ ਨੁਕਸਾਨ ਪਹੁੰਚਾਉਂਦੇ ਹਨ।
ਵਾਹ ਬਈ ਵਾਹ, ਅੱਜ ਤਾਂ ਮੈਨੂੰ ਵੀ ਬਹੁਤ ਕੁਝ ਸਿੱਖਣ ਨੂੰ ਮਿਲ ਗਿਆ।
ਹੁਣ ਦੇਖ ਲੈ, ਕੋਈ ਹੋਰ ਫਲ ਤਾਂ ਨਹੀਂ ਚਾਹੀਦਾ? ਮੀਨੂ ਧਿਆਨ ਨਾਲ ਵੇਖਦੇ ਹੋਏ, ਮੰਮੀ ਜੀ, ਛੋਟੀ ਡੱਬੀ ਚੈਰੀ ਦੀ ਵੀ ਲੈ ਲਵਾਂ? ਚੱਲ ਭਾਈ, ਵੇਖ ਕਿੰਨੇ ਪੈਸੇ ਬਣੇ।
ਬੀਬੀ ਜੀ, ਖਰਬੂਜੇ ਤੇ ਤਰਬੂਜ ਨੂੰ ਕਿਉਂ ਨਾਰਾਜ਼ ਕਰਦੇ ਹੋ? ਇਹ ਵੀ ਲੈ ਲਓ।
ਅੱਛਾ, ਇੱਕ ਛੋਟਾ ਜਿਹਾ ਖਰਬੂਜਾ ਤੇ ਤਰਬੂਜ ਵੀ ਤੋਲ ਦੇ। ਮਾਤਾ ਜੀ, ਮੈਂ ਟੋਕਰੀ ਲੈ ਆਈ ਹਾਂ, ਸਾਰੇ ਫਲ ਇਸ ਵਿੱਚ ਪਾ ਦਿਓ। ਸੱਚੀ ਰਾਮ ਪ੍ਰਸਾਦ, ਮੈਨੂੰ ਚੇਤਾ ਆਇਆ, ਛੋਟੇ ਕਾਕੇ ਨੂੰ ਸਟ੍ਰਾਬੇਰੀ ਬਹੁਤ ਪਸੰਦ ਹੈ। ਕੀ ਤੇਰੇ ਕੋਲ ਹੈ?
ਹਾਂਜੀ ਬੀਬੀ ਜੀ, ਇਹ ਲਓ।
ਮੈਂ ਅੰਦਰੋਂ ਪੈਸੇ ਲੈ ਕੇ ਆਉਣੀ ਆ, ਨਾਲ ਤੇਰੇ ਲਈ ਗੁਲਾਬ ਦਾ ਸ਼ਰਬਤ। ਅੱਜ ਤਾਂ ਨਿਰੀ ਅੱਗ ਵਰ ਰਹੀ ਹੈ।
ਧੰਨਵਾਦ ਬੀਬੀ ਜੀ।
ਫ਼ਲ ਵਾਲਾ ਪੈਸੇ ਲੈ ਕੇ ਅੱਗੇ ਵਧ ਜਾਂਦਾ ਹੈ। ਜਾਂਦਾ ਜਾਂਦਾ ਉੱਚੀ ਹੌਕਾ ਲਾਉਂਦਾ ਹੈ।
ਕੇਲੇ ਲਓ, ਅੰਬ ਲਓ, ਵਧੀਆ ਰਸੀਲੀ ਲੀਚੀ ਲਓ।
ਕੀ ਸਿੱਖਿਆ ਵੱਖ-ਵੱਖ ਫਲਾਂ ਬਾਰੇ? ਫਲ ਖਾਣ ਵੇਲੇ ਧੋਣਾ ਜ਼ਰੂਰੀ ਅਤੇ ਆਪਸੀ ਗੱਲਬਾਤ ਦਾ ਸਲੀਕਾ।